ਜਿਵੇਂ ਹੀ ਮਾਨਯੋਗ ਚੋਣ ਕਮਿਸ਼ਨ ਵੱਲੋਂ ਲੋਕ ਸਭਾ ਚੋਣਾਂ 2024 ਨੂੰ ਲੈ ਕੇ ਤਰੀਕਾਂ ਦਾ ਐਲਾਨ ਕੀਤਾ ਹੈ, ਉਸ ਨੂੰ ਲੈ ਕੇ ਸਿਆਸੀ ਧਿਰਾਂ ਨੇ ਕਮਰ ਕੱਸ ਲਈ ਹੈ। ਭਾਵੇਂ ਕਿ ਆਮ ਆਦਮੀ ਪਾਰਟੀ ਨੇ 8 ਲੋਕ ਸਭਾ ਹਲਕਿਆਂ ਤੋਂ ਆਪਣੇ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰ ਦਿੱਤੇ ਹਨ, ਜਦਕਿ ਹਾਲੇ 5 ਲੋਕ ਸਭਾ ਹਲਕਿਆਂ ਤੋਂ ਉਮੀਦਵਾਰਾਂ ਦਾ ਨਾਂ ਜਨਤਕ ਕਰਨਾ ਬਾਕੀ ਹੈ। ਪਰ ਇਹਨਾਂ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਖ-ਵੱਖ ਹਲਕਿਆਂ ਵਿੱਚ ਚੋਣ ਸਰਗਰਮੀਆਂ ਵੇਖਣ ਨੂੰ ਮਿਲ ਰਹੀਆਂ ਹਨ, ਜਿਸ ਨੂੰ ਲੈ ਕੇ ਹਲਕਾ ਡੇਰਾ ਬਾਬਾ ਨਾਨਕ ਦੇ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਵੱਲੋਂ ਆਪਣੇ ਹਲਕੇ ਵਿੱਚ ਧੜਾਧੜ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਅੱਜ ਪਿੰਡ ਟਰਪੱਲਾ ਵਿੱਚ ਫੌਜੀ ਸਤਨਾਮ ਸਿੰਘ ਦੀ ਅਗਵਾਈ ਵਿੱਚ ਰੱਖੀ ਗਈ ਛੋਟੀ ਜਿਹੀ ਮੀਟਿੰਗ ਨੇ ਰੈਲੀ ਦਾ ਰੂਪ ਧਾਰ ਲਿਆ। ਗੁਰਜੀਤ ਸਿੰਘ ਰੰਧਾਵਾ ਦਾ ਪਿੰਡ ਟਰਪੱਲਾ ਪਹੁੰਚਣ ਤੇ ਆਪ ਵਰਕਰਾਂ ਵੱਲੋਂ ਫੁੱਲਾਂ ਦੀ ਵਰਖਾ ਕਰਦੇ ਹੋਏ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਮੀਟਿੰਗ ਨੂੰ ਸੰਬੋਧਨ ਕਰਦਿਆਂ ਗੁਰਜੀਤ ਸਿੰਘ ਰੰਧਾਵਾ ਨੇ ਆਪਣੀ ਪਾਰਟੀ ਦੀਆਂ ਕਰੀਬ 2 ਸਾਲ ਦੇ ਕਾਰਜਕਾਲ ਦੀਆਂ ਉਪਲਬਧੀਆਂ ਗਿਣਾਈਆਂ ਗਈਆਂ। ਰੰਧਾਵਾ ਨੇ ਵਰਕਰਾਂ ਨੂੰ ਲਾਮਬੰਦ ਕਰਦੇ ਹੋਏ ਕਿਹਾ ਕਿ ਇਸ ਵਾਰ ਆਪਣਾ ਕੀਮਤੀ ਵੋਟ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਦੇ ਕੇ ਜੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਸੁਪਨਾ ਹੈ 13-0 ਦਾ, ਉਸ ਨੂੰ ਪੂਰਾ ਕਰਨ, ਤਾਂ ਜੋ ਕੇਂਦਰ ਦੀ ਭਾਜਪਾ ਸਰਕਾਰ ਜੋ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੇ ਹੋਏ ਲੋਕਾਂ ਦੀ ਮਿਹਨਤ ਦੇ ਟੈਕਸ ਦੇ ਪੈਸੇ ਨੂੰ ਦੱਬ ਕੇ ਬੈਠੀ ਹੈ, ਉਸ ਨੂੰ ਪੰਜਾਬ ਵਿੱਚ ਲਿਆ ਕੇ ਜਿਸ ਤਰ੍ਹਾਂ ਪਹਿਲਾਂ ਪੰਜਾਬ ਸੋਨੇ ਦੀ ਚਿੜੀ ਖਵਾਉਂਦਾ ਸੀ, ਉਸ ਨੂੰ ਮੁੜ ਦੁਬਾਰਾ ਉਸੇ ਤਰ੍ਹਾਂ ਰੰਗਲਾ ਪੰਜਾਬ ਬਣਾਇਆ ਜਾਵੇਗਾ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ ਵੱਲੋਂ ਵਿਰੋਧੀ ਪਾਰਟੀਆਂ ਤੇ ਤਿੱਖੇ ਨਿਸ਼ਾਨੇ ਸਾਧੇ ਗਏ। Bureau report, all Punjab news.
ਵੇਖੋ, ਲੋਕ ਸਭਾ ਦੀ ਇਲੈਕਸ਼ਨ ਜਿਹੜੀ ਆ, ਉਹਦਾ ਚੋਣ ਜਾਬਤਾ ਲੱਗ ਗਿਆ। ਤਾਂ ਪਿੰਡ ਪਿੰਡ ਮੀਟਿੰਗਾਂ ਦਾ ਜਿਹੜਾ ਸਿਲਸਿਲਾ ਵਾ, ਉਹ ਸ਼ੁਰੂ ਕਰਤਾ ਮੈਂ ਡੇਰਾ ਬਾਬਾ ਨਾਨਕ 'ਚ। ਪਾਰਟੀ ਦਾ ਆਦੇਸ਼ ਜਿਵੇਂ ਆਉਂਦਾ, ਉਹਦੇ ਮੁਤਾਬਕ ਮੈਂ ਕੰਮ ਕਰਦਾ। ਪਾਰਟੀ ਨੇ ਜਿਹੜੀ ਡਿਊਟੀ ਲਾਈ ਆ, ਮੈਂ ਪੂਰੀ ਤਨਦੇਹੀ ਨਾਲ ਨਿਭਾ ਰਿਹਾ। ਇੰਨਾ ਵੱਡਾ ਰਿਸਪੌਂਸ ਪਿੰਡਾਂ 'ਚੋਂ ਮਿਲ ਰਿਹਾ। ਕਿਉਂ ਮਿਲ ਰਿਹਾ? ਕਾਰਨ ਇਹ ਹੈ ਕਿ ਜਿਹੜੇ 2 ਸਾਲ ਦੇ ਕੰਮ ਕੀਤੇ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ, ਉਹਨਾਂ ਕੰਮਾਂ ਤੇ ਵੋਟ ਇਸ ਵਾਰ ਪੈਣੀ ਹੈ। ਹੁਣ ਗੱਲਾਂ ਵਾਲਾ ਸਮਾਂ ਗਿਆ ਲੰਘ, ਕਿ ਲੋਕ ਗੱਲਾਂ ਕਰਕੇ ਵੋਟਾਂ ਲੈ ਜਾਣਗੇ। ਪਿੰਡ ਦੇ ਲੋਕਾਂ ਨੂੰ ਸਾਰੀ ਸਮਝ ਲੱਗ ਗਈ ਹੈ ਕਿ ਇਹਨਾਂ ਦੇ ਭਲੇ ਵਾਸਤੇ ਇਹਨਾਂ ਨੂੰ ਸਹੂਲਤਾਂ ਕਿਹੜੀ ਸਰਕਾਰ ਦੇ ਸਕਦੀ ਆ, ਉਹਦੇ ਮੁਤਾਬਕ VOTING ਹੋਣੀ ਆ। ਇਸ ਵਾਰ ਡੇਰਾ ਬਾਬਾ ਨਾਨਕ ਹਲਕੇ ਦੇ ਲੋਕ, ਮੈਂ ਯਕੀਨ ਨਾਲ ਕਹਿ ਚਾਹੁੰਦਾ, ਬੜੀ ਵੱਡੀ ਮਾਰਜਨ ਤੇ ਜਿਹੜਾ ਆਮ ਆਦਮੀ ਪਾਰਟੀ ਨੂੰ ਜਿਤਾਉਣਗੇ।
ਸਰ, ਆਮ ਆਦਮੀ ਪਾਰਟੀ ਕੁਝ ਪੱਤੇ ਖੋਲ੍ਹ ਤੇ ਕੁਝ ਖੋਲ੍ਹਣੇ ਬਾਕੀ ਹੈ, ਦੂਸਰੀਆਂ ਪਾਰਟੀਆਂ ਕਿਉਂ ਨਹੀਂ ਖੋਲ੍ਹ ਰਹੀਆਂ?
ਦੂਸਰੀਆਂ ਪਾਰਟੀਆਂ ਤੇ ਪੱਤਾ ਹੀ ਬੰਦ ਹੋ ਗਏ ਨੇ, ਖੋਲ੍ਹਣੇ ਕੀ ਨੇ? ਕੋਈ ਪੱਤਾ ਹੋਵੇ ਤਾਂ ਖੋਲ੍ਹਣ, ਪੱਤਾ ਹੈ ਕਿਹੜਾ? ਉਹਨਾਂ ਦੇ ਤੇ ਜਿਹੜੇ ਲੀਡਰ ਨੇ ਭੱਜ ਭੱਜ ਕੇ ਕੋਈ ਬੀਜੇਪੀ 'ਚ ਵੜੀ ਜਾਂਦਾ, ਕੋਈ ਕਾਂਗਰਸ ਵਾਲੇ ਛੱਡ ਕੇ ਆਮ 'ਚ ਆਈ ਜਾਂਦੇ ਨੇ। ਜਿਹੜੀਆਂ ਪਾਰਟੀਆਂ ਦਾ ਜਿਹਦਾ ਜਰਨੈਲ ਹੀ ਮੁੱਕ ਜਾਣ, ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕੀ ਬਣਨਾ। ਜਿਹੜੇ ਆਪਣੇ ਆਪ ਨੂੰ ਬੜੇ ਬੜੇ ਵੱਡੇ ਜਰਨੈਲ ਅਖਵਾਉਂਦੇ ਸੀਗੇ, ਉਹ ਕੀ ਬਣ ਡਿਆ ਵਾ। ਇਸ ਕਰਕੇ ਜਿਹੜੇ ਬੰਦਿਆਂ ਨੇ ਅੱਜ ਤੱਕ ਪਾਰਟੀਆਂ ਕੋ ਕੈਂਡੀਡੇਟ ਹੀ ਅਨਾਉਂਸ ਨਹੀਂ ਹੋ ਰਹੇ, ਉਹ ਤੋਂ ਇੱਕ ਸਾਫ਼ ਗੱਲ ਹੈ ਕਿ ਉਹਨਾਂ ਨੂੰ ਪਤਾ ਲੋਕਾਂ ਨੇ ਸਾਨੂੰ ਨਕਾਰਤਾ, ਨਹੀਂ ਤਾਂ ਕਿਉਂ ਨਹੀਂ ਪਾਰਟੀ ਅੱਜ ਤੱਕ ਕਰ ਦੇਣੇ ਚਾਹੀਦੇ ਸੀਗੇ ਉਹਨਾਂ ਨੂੰ।
ਸਰ, ਵਿਰੋਧੀ ਪਾਰਟੀਆਂ ਨੂੰ ਕਿਹਾ ਗਿਆ ਕਿ ਭਗਵੰਤ ਮਾਨ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਇਹਨਾਂ ਨੂੰ 13 ਚਿਹਰੇ ਲੱਭੇ ਨਾ ਮੰਤਰੀ ਖਿਲਾਰ।
ਮੰਤਰੀ ਸਾਡੇ ਨੇ ਕਿ ਉਹਨਾਂ ਦੇ ਨੇ? ਜਿਹੜੇ ਇਹ ਗੱਲ ਕਹਿੰਦੇ ਨੇ, ਉਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਹੈ, ਸੋਚਣਾ ਚਾਹੀਦਾ। ਮੰਤਰੀ ਸਾਡੀ ਪਾਰਟੀ ਦੇ ਨੇ, ਉਹ ਆਮ ਆਦਮੀ ਪਾਰਟੀ ਦੇ ਵਲੰਟੀਅਰ ਵਜੋਂ ਮੰਤਰੀ ਬਣੇ ਨੇ। ਉਹ ਵਲੰਟੀਅਰ ਸੀਗੇ ਪਿੰਡਾਂ 'ਚ, ਛੋਟੇ ਲੈਵਲ ਤੋਂ ਉੱਠ ਕੇ ਉੱਪਰ ਮੰਤਰੀ ਗਏ ਨੇ। ਸਾਡੇ ਮੰਤਰੀ ਨੇ, ਸਾਡੇ ਮੰਤਰੀ। ਅਸੀਂ ਐਮਪੀ ਖਿਲਾਰੀਏ ਜੋ ਮਰਜ਼ੀ, ਉਹਨਾਂ ਨੂੰ ਕੀ ਤਕਲੀਫ ਹੈ? ਢਿੱਡ ਪੀੜ ਹੁੰਦੀ ਹੈ, ਤੁਸੀਂ ਵੀ ਖਿਲਾਰ ਲਓ ਆਪਣੇ, ਤੁਹਾਨੂੰ ਕੌਣ ਰੋਕਣ ਡਿਆ? ਇਹ ਤਾਂ ਬੇਫਜ਼ੂਲ ਗੱਲਾਂ ਹੈ। ਕਿਹੜੇ ਕਿਹੜੇ ਭਗਵੰਤ ਮਾਨ ਨੂੰ ਕਿਹੜੀ ਗੱਲ ਤੋਂ ਉਹਨਾਂ ਘੇਰਨਾ? ਇਸ ਵਾਰ 13-0 ਹੋਣਾ ਹੈ ਪੰਜਾਬ 'ਚ, ਠੀਕ ਹੈ। ਇਹਨਾਂ ਨੂੰ ਨੱਕ ਦੇਣ ਨੂੰ ਥਾਂ ਨਹੀਂ ਲੱਭਣਾ ਕੋਈ, ਜਿਹੜੇ ਕਹਿੰਦੇ ਫਿਰਦੇ ਨੇ। ਨਹੀਂ ਤਾਂ ਜਿਹੜਾ ਤੁਹਾਡਾ ਸਰਵੇ ਆਉਣ ਡਿਆ ਰੋਜ਼, ਅੱਜ ਵੀ ਆਇਆ ਸਰਵੇ, ਸਰਵੇ 'ਚ ਦੇਖੋ ਕੀ ਬਣ ਡਿਆ। ਮੈਂ ਤਾਂ ਨਹੀਂ ਕਰਨ ਡਿਆ, ਤੁਹਾਡੇ ਚੈਨਲਾਂ ਰਾਹੀਂ ਤੁਹਾਡੇ ਚੈਨਲ ਕਰਨ ਦੇ ਸਰਵੇ ਦੇਣ ਡੇ। ਸਾਰੀਆਂ ਸੀਟਾਂ 13 ਦੀਆਂ 13 ਜਿਹੜੀਆਂ ਆਮ ਆਦਮੀ ਪਾਰਟੀ ਨੇ ਪੰਜਾਬ ਦੀਆਂ ਜਿੱਤਣੀਆਂ।